ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਸੁਪੁੱਤਰ ਸਾਹਿਬਜ਼ਾਦਾ ਸ਼ੇਰ ਸਿੰਘ ਜੀ ਦੇ ਵਿਆਹ ਦੇ ਮੌਕੇ ਤੇ ਇੱਕ ਬੜਾ ਕੀਮਤੀ ਸੁੱਚੇ ਮੋਤੀ ਜੜਾਊ ਸਿਹਰਾ ਤਿਆਰ ਕਰਵਾਇਆ ਸੀ, ਜਿਹਦੀ ਉਸ ਵੇਲੇ ਦੀ ਕੀਮਤ ਇੱਕ ਲੱਖ ਬੱਤੀ ਹਜ਼ਾਰ ਤੇ ਚਾਰ ਸੌ ਰੁਪਈਆ ਸੀ, ਜਿਹਦੇ ਵਿੱਚ ਇੱਕ ਸੌ ਅੱਠ ਸੁੱਚੇ ਮੋਤੀ ਜੜੇ ਸਨ, ਜਿਨ੍ਹਾਂ ਦੀ ਕੀਮਤ ਇੱਕ ਲੱਖ ਰੁਪਈਆ ਸੀ ਤੇ ਸਿਹਰੇ ਦੀਆਂ ਪੈਂਤੀ ਲੜੀਆਂ ਸਨ। ਇਹਨੂੰ ਕੀਮਤੀ ਜਾਣਦਿਆਂ ਹੋਇਆਂ ਸਾਹਿਬਜ਼ਾਦਾ ਸ਼ੇਰ ਸਿੰਘ ਜੀ ਨੇ ਆਪਣੇ ਨਹੀਂ ਸਜਾਇਆ, ਇਹ ਕਹਿ ਦਿੱਤਾ ਸੀ, ਇਸ ਸਿਹਰੇ ਦੇ ਮੈਂ ਲਾਇਕ ਨਹੀਂ ਹਾਂ, ਇਹ ਸਿਹਰਾ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਸ਼ੋਭਾ ਪਾਏਗਾ। ਤੇ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁੱਤਰ ਸ਼ੇਰ ਸਿੰਘ ਆਪ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਹ ਸਿਹਰਾ ਭੇਟ ਕਰਨ ਆਇਆ ਸੀ। ਆ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਨਾ, ਇਹ ਉਹ ਸਿਹਰਾ ਜੀ। ਆ ਦੇਖੋ, ਪਾਲਕੀ ਸਾਹਿਬ ਜੀ ਦੇ ਉੱਪਰ ਸੁਸ਼ੋਭਿਤ ਜਿਹੜਾ ਸਿਹਰੇ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਵੀਡੀਓ ਵਿੱਚ, ਇਹ ਉਹ ਸਿਹਰਾ ਹੈ ਜਿਹੜਾ ਸਿਹਰਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਪੁੱਤਰ ਦੇ ਵਿਆਹ ਦੇ ਮੌਕੇ ਤੇ ਤਿਆਰ ਕਰਵਾਇਆ ਸੀ।